ਜਿਹੜੀ ਮੀਟਿੰਗ ਸੀਗੀ, ਸਭ ਤੋਂ ਪਹਿਲਾਂ ਤਾਂ ਮੇਰਾ ਮੈਂ ਦੱਸ ਦੇਵਾਂ ਆਮ ਪਬਲਿਕ ਨੂੰ, ਇਲਾਕੇ ਨੂੰ, ਮੇਰੇ ਗਲੇ 'ਚ ਖਰਾਬੀ ਹੈ, ਪੰਜ ਚਾਰ ਦਿਨ ਹੋ ਗਏ, ਆਵਾਜ਼ ਘੱਟ ਨਿਕਲ ਰਹੀ ਹੈ, ਇਹਦੇ ਲਈ ਮੈਂ ਮਾਫੀ ਚਾਹੁੰਦਾ ਉਸ ਤੋਂ ਵੀ ਅਤੇ ਸ਼ਹਿਰ ਵਾਸੀਆਂ ਤੋਂ ਵੀ। ਗੱਲ ਇਹ ਹੈ, ਅੱਜ ਮੀਟਿੰਗ ਬੁਲਾਈ ਗਈ ਸੀ ਜੋ ਪੰਜਾਬ ਸਰਕਾਰ ਅਤੇ ਸਥਾਨਕ ਸਰਕਾਰਾਂ ਵੱਲੋਂ ਇੱਕ ਵਾਰਡਬੰਦੀ ਕੀਤੀ ਗਈ ਹੈ ਪੂਰੇ ਪੰਜਾਬ ਦੇ ਅੰਦਰ, ਉਹਦੇ ਸੰਬੰਧਿਤ ਕੋਟਕਪੂਰੇ ਵਿੱਚ ਵੀ ਵਾਰਡਬੰਦੀ ਕੀਤੀ ਗਈ ਹੈ। ਵਾਰਡ ਦੱਸਣ ਵਾਲੀ ਗੱਲ ਤੇ ਸੋਚਣ ਵਾਲੀ ਗੱਲ, ਧਿਆਨ ਦੇਣ ਵਾਲੀ ਗੱਲ ਇਹ ਹੈ ਵੀ ਸ਼ਹਿਰ ਦਾ ਵਾਰਡ ਕੋਈ ਵਧਾਇਆ ਨਹੀਂ ਗਿਆ। ਉਨੱਤੀ ਵਾਰਡ ਹੀ ਪਹਿਲਾਂ ਸੀ, ਉਨੱਤੀ ਵਾਰਡ ਹੀ ਹੁਣ ਰੱਖੇ ਗਏ ਆ। ਲੇਕਿਨ ਵਾਰਡ ਨੰਬਰ ਚਾਰ ਨੂੰ ਛੱਡ ਕੇ, ਸਿਰਫ ਇੱਕ ਵਾਰਡ ਨੂੰ ਛੱਡ ਕੇ ਬਾਕੀ ਅਠਾਈ ਦੇ ਅਠਾਈ ਵਾਰਡਾਂ ਨੂੰ ਤੋੜ ਦਿੱਤਾ ਗਿਆ। ਸਰਕਾਰਾਂ ਪਹਿਲਾਂ ਵੀ ਕਰਦੀਆਂ ਰਹੀਆਂ। ਰੋਟੇਸ਼ਨ ਦੋ ਹਜ਼ਾਰ ਚੌਦਾਂ ਵਿੱਚ ਬਣੀ ਸੀ, ਰੋਟੇਸ਼ਨ ਕੋਈ ਵੀ ਕੀਤੀ ਜਾ ਸਕਦੀ ਸੀ। ਸਰਕਾਰ ਚਾਹਵੇ ਜੋ ਮਰਜ਼ੀ ਕਰ ਦੇਵੇ, ਹੁਣ ਵੀ ਜਿਹੜੀ ਮਰਜ਼ੀ ਕਰ ਲਵੇ, ਉਹ ਸਰਕਾਰ ਦੀ ਰਾਈਟ ਹੈ, ਸਰਕਾਰ ਦੀ ਡਿਊਟੀ ਹੈ। ਅਸੀਂ ਅੱਜ ਜਿਹੜੀ ਵਾਰਡਬੰਦੀ ਹੋਈ ਹੈ, ਉਹ ਵਾਰਡਬੰਦੀ ਨੂੰ ਅਸੀਂ ਕੰਡਮ ਕਰਦੇ ਹਾਂ ਔਰ ਅਸੀਂ ਅੱਜ ਮਤਾ ਪਾਇਆ ਕਿ ਇਹ ਜਿਹੜੀ ਵਾਰਡਬੰਦੀ ਹੋਈ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਵਾਰਡਬੰਦੀ ਦੋ ਹਜ਼ਾਰ ਚੌਦਾਂ ਤੋਂ ਚੱਲ ਰਹੀ ਹੈ, ਉਸ ਅਨੁਸਾਰ ਹੀ ਨਵੀਆਂ ਚੋਣਾਂ ਕਰਾਈਆਂ ਜਾਣ। ਜੇ ਫਿਰ ਵੀ ਸਰਕਾਰ ਨੇ, ਕਿਉਂਕਿ ਜਦੋਂ ਵਾਰਡ ਨਹੀਂ ਵਧਿਆ ਫਿਰ ਵਾਰਡਬੰਦੀ ਤੋੜਨ ਦੀ ਕੋਈ ਲੋੜ ਜਾਪਦੀ ਨਹੀਂ ਗੀ। ਇਹਦੇ ਨਾਲ ਇੱਕ ਸ਼ਹਿਰ ਵਿੱਚ ਐਮਸੀਆਂ ਵਿੱਚ ਖਲਬਲੀ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਗਿਆ ਹੈ, ਜਿਵੇਂ ਕਿ ਸਰਪੰਚਾਂ ਵਿੱਚ ਵੀ ਕੀਤਾ ਗਿਆ ਸੀਗਾ। ਜਿਹੜੇ ਬੰਦੇ ਨੇ ਜਿਹਨੂੰ ਵੋਟ ਪਾਉਣੀ ਹੈ, ਉਹਦਾ ਸੰਵਿਧਾਨਕ ਹੱਕ ਹੈ, ਉਹਨੇ ਉਹਨੂੰ ਹੀ ਪਾਉਣੀ ਹੈ। ਜਿੱਥੇ ਜਿਹਨੇ ਕੋਈ ਕੰਮ ਕਰਿਆ ਜਾਂ ਜਿਹਦੇ ਕੋਈ ਤਅੱਲੁਕਾਤ ਹੈ, ਉਹਨਾਂ ਨੂੰ ਵੋਟ ਪਾਉਣੀ, ਉਹ ਲੋਕਾਂ ਦਾ ਸੰਵਿਧਾਨਕ ਹੱਕ ਹੈ। ਸੋ ਅੱਜ ਦੇ ਮਤੇ ਨੂੰ ਅਸੀਂ ਰਿਜੈਕਟ ਕੀਤਾ ਹੈ ਔਰ ਇਸ ਵਾਰਡਬੰਦੀ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੁਰਾਣੇ ਹੀ ਵਾਰਡ ਰੱਖੇ ਜਾਣ। ਜੇ ਵਾਰਡਾਂ ਦੇ ਵਿੱਚ ਕੋਈ ਰੋਟੇਸ਼ਨ ਚੇਂਜ ਕਰਨੀ ਚਾਹੁੰਦੀ ਹੈ ਸਰਕਾਰ ਜਾਂ ਮਾਨਯੋਗ ਸਾਡੇ ਐਮ ਡੀ ਸਾਹਿਬ, ਸੈਕਟਰੀ ਸਾਹਿਬ, ਪ੍ਰਿੰਸੀਪਲ ਸੈਕਟਰੀ ਸਾਹਿਬ, ਮੰਤਰੀ ਸਾਹਿਬ, ਉਹ ਰੋਟੇਸ਼ਨ ਚੇਂਜ ਕਰ ਸਕਦੇ ਨੇ, ਉਹਨਾਂ ਦਾ ਰਾਈਟ ਹੈ। ਉਹ ਸਾਡੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਉਹਨਾਂ ਵਾਰਡਾਂ ਦੇ ਅਨੁਸਾਰ ਹੀ ਜਿਹੜੀ ਇਹ ਚੋਣ ਹੈ ਇਹ ਕਰਾਈ ਜਾਵੇ। ਅੱਜ ਦਾ ਜਿਹੜਾ ਇੱਕੋ ਹੀ ਏਜੰਡਾ ਸੀ, ਇਸੇ ਲਈ ਮੀਟਿੰਗ ਬੁਲਾਈ ਗਈ। ਸ਼ਹਿਰ ਦੇ ਜਿਹੜੇ ਵਿਕਾਸ ਦੇ ਕੰਮ ਕੋਈ ਰਹਿੰਦੇ ਨੇ, ਪਹਿਲੀ ਗੱਲ ਤਾਂ ਸਾਡੇ ਕੋਲੇ ਸਾਰੇ ਵਾਰਡਾਂ ਦੇ ਟੋਟਲ ਗਲੀਆਂ ਦੇ ਕੰਮ ਲਗਭਗ ਪਾਸ ਹੋ ਚੁੱਕੇ ਆ। ਜੇ ਫਿਰ ਵੀ ਕਿਸੇ ਦਾ ਰਹਿੰਦਾ ਤਾਂ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਕੋਈ ਕੰਮ ਹੋਣ ਵਾਲੇ ਆ, ਉਹ ਪਾਸ ਕਰ ਦਿੱਤੇ ਜਾਣਗੇ।
ਸਰ, ਜਦੋਂ ਵਾਰਡ ਵਾਰਡ ਵਧਾਏ ਜਾਂਦੇ ਉਦੋਂ ਵਾਰਡਬੰਦੀ ਹੁੰਦੀ ਹੈ ਤੇ ਜਦੋਂ ਹੁਣ ਵਾਰਡ ਵਧਾਏ ਨਹੀਂ ਗਏ ਤਾਂ ਵਾਰਡਬੰਦੀ ਦੁਬਾਰਾ।
ਔਰ ਇਹ ਹੀ ਅਸੀਂ ਡਿਮਾਂਡ ਕਰਦੇ ਹਾਂ ਜੀ, ਕਿਉਂਕਿ ਮੇਰਾ ਵਾਰਡ, ਮੇਰੀ ਰਿਹਾਇਸ਼ ਸੱਤ ਨੰਬਰ ਵਿੱਚ ਹੈ। ਜੇ ਮੇਰੀ ਹੁਣ ਨੌ ਵਿੱਚ ਕਰ ਦਿੱਤੀ ਜਾਂਦੀ ਹੈ ਤਾਂ ਮੇਰੇ ਜਿਹੜੇ ਮਤਲਬ ਪੈਨ ਕਾਰਡ, ਆਧਾਰ ਕਾਰਡ ਜਾਂ ਜੋ ਵੀ ਐਡਰੈਸ ਹੈ, ਉਹ ਸਾਰਾ ਅਪਡੇਟ ਹੋ ਜਾਊਗਾ। ਮੈਨੂੰ ਨਵੇਂ ਸਿਰੇ ਤੋਂ ਬਣਾਉਣਾ ਪਊਗਾ। ਕੁਝ ਕਈ ਬੱਚੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਕੋਈ ਉਹਨਾਂ ਦਾ ਚਿੱਠੀ ਪੱਤਰ ਜਾਂ ਇਸ ਤਰੀਕੇ ਨਾਲ ਲੋਕ ਲੋਕ ਜਿਹੜੇ ਆ ਉਹ ਉਹ ਤੰਗ ਪਰੇਸ਼ਾਨ ਹੋਣਗੇ। ਅਸੀਂ ਗੁਜ਼ਾਰਿਸ਼ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਤਰੀਕੇ ਨਾਲ ਨਾ ਕੀਤਾ ਜਾਵੇ। ਔਰ ਜੇ ਸਾਨੂੰ ਲੋੜ ਪਈ ਤਾਂ ਅਸੀਂ ਮਾਨਯੋਗ ਹਾਈ ਕੋਰਟ ਵੀ ਉਹਦਾ ਵੀ ਦਰਵਾਜ਼ਾ ਜ਼ਰੂਰ ਖੜਕਾਵਾਂਗੇ।
ਪ੍ਰਧਾਨ ਜੀ, ਜਿਸ ਪ੍ਰਧਾਨ ਜੀ, ਜੇ ਮਤਾ ਪਾਇਆ ਗਿਆ ਸੀਗਾ, ਮੀਟਿੰਗ ਕਿਸੇ ਹੋਰ ਜਗ੍ਹਾ ਤੇ ਰੱਖੀ ਗਈ ਸੀ, ਹੋਰ ਜਗ੍ਹਾ ਤੇ ਗਈ ਆ, ਉਹ ਕੀ ਗੱਲ ਹੈ?
ਉਹਦਾ ਉਹਦਾ ਕੋਈ ਲਾਇਬ੍ਰੇਰੀ ਵਿੱਚ ਕਹਿੰਦੇ ਕਿਸੇ ਨੇ ਕੁਛ ਕਿਹਾ ਸੀ, ਉਹ ਬੱਚੇ ਪੜ੍ਹ ਰਹੇ ਆ, ਵੀ ਇੱਥੇ ਨਾ ਕੀਤੀ ਜਾਵੇ, ਤਾਂ ਉਹ ਵੀ ਨਗਰ ਕੌਂਸਲ ਦੀ ਜਾਇਦਾਦ ਹੈ, ਇਹ ਵੀ ਨਗਰ ਕੌਂਸਲ ਦੀ ਜਾਇਦਾਦ ਹੈ।
ਜੀ। ਜੀ ਜੀ। ਜੀ ਜੀ। ਲੋਕੇਸ਼ਨ ਚੇਂਜ ਕਰ ਸਕਦੇ ਹੋ ਤੁਸੀਂ?
ਹਾਂਜੀ, ਆਪਾਂ ਜੀ ਨਗਰ ਕੌਂਸਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨੰਦਪੁਰ ਸਾਹਿਬ ਜਾ ਕੇ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਹੈ।
ਲੋਕੇਸ਼ਨ ਚੇਂਜ ਕਰ ਸਕਦੇ ਹੋ ਮੀਟਿੰਗ? ਜੀ ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਬੁਲਾਇਆ।
ਜੀ
ਸੋ ਇਸ ਇਹ ਸਾਡਾ ਸੰਵਿਧਾਨਕ ਹੱਕ ਹੈ ਐਮਸੀਆਂ ਦਾ।
ਜੀ ਜੀ। ਜੀ ਜੀ।
ਸੋ ਜਿੱਥੇ ਵੀ ਐਮਸੀ ਚਾਹਣ, ਉਹ ਵੀ ਨਗਰ ਕੌਂਸਲ ਦੀ ਜਾਇਦਾਦ ਹੈ, ਉਹ ਵੀ ਨਗਰ ਕੌਂਸਲ ਦੀ ਜਾਇਦਾਦ ਹੈ।
ਜੀ ਜੀ। ਜੀ
ਸੋ ਅਸੀਂ ਉਹ ਕਿਤੇ ਵੀ ਰੱਖ ਸਕਦੇ ਹਾਂ।
ਜੀ ਜੀ।
ਜਿਹੜੇ ਮੀਟਿੰਗ ਵਿੱਚ ਐਮਸੀ ਆਏ ਹੈ, ਉਹਨਾਂ ਦੀ ਹਾਜ਼ਰੀ ਲਾਈ ਜਾਣੀ ਹੈ, ਉਹ ਲੱਗ ਰਹੀ ਹੈ।
ਹਮ, ਜੀ ਜੀ।
ਬਸ
ਸਰ, ਇੱਕ ਹੋਰ ਗੱਲ ਹੈ, ਜੋ ਨਗਰ ਕੌਂਸਲ ਦੀ ਮੀਟਿੰਗ ਦਾ ਹਾਲ ਹੈ, ਉਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਔਰ ਛੱਤਾਂ ਵੀ ਬਹੁਤ ਜ਼ਿਆਦਾ ਖਰਾਬ।
ਇਹਦੇ ਵਿੱਚ ਮੈਂ ਮੈਂ ਦੱਸਣਾ ਚਾਹੁੰਦਾ, ਇਹਦਾ ਅਸੀਂ ਜਿਹੜਾ ਪਾਸ ਕੀਤਾ ਹੋਇਆ, ਫੰਡਾਂ ਦੀ ਘਾਟ ਕਰਕੇ ਇਹਦੇ ਤੇ ਕੰਮ ਨਹੀਂ ਹੋ ਸਕਿਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਦੱਸ ਦੇਵਾਂ, ਅੱਜ ਹੁਣ ਅੱਜ ਤੋਂ ਪਹਿਲਾਂ ਚਾਲੀ ਕਰੋੜ ਰੁਪਈਏ ਦੇ ਜਿਹੜੇ ਵਿਕਾਸ ਦੇ ਕੰਮ ਹੋ ਚੁੱਕੇ ਆ। ਜਿਸ ਦਿਨ ਕਮੇਟੀ ਬਣੀ ਸੀ ਉਸ ਦਿਨ ਆਪਾਂ ਜੇ ਪਿੱਛੇ ਜਾਈਏ ਦੋ ਹਜ਼ਾਰ ਇੱਕੀ ਵਿੱਚ, ਤਾਂ ਇੱਥੇ ਕਿਤੇ ਇਨਵਰਟਰ ਨਾਂ ਦੀ ਚੀਜ਼ ਵੀ ਹੈ ਨਹੀਂ ਸੀ, ਜਨਰੇਟਰ ਨਾਂ ਦੀ ਚੀਜ਼ ਹੈ ਨਹੀਂ ਸੀ, ਕੋਈ ਟਰੈਕਟਰ ਟਰਾਲੀ ਹੈ ਨਹੀਂ ਸੀ, ਕੋਈ ਸ਼ੱਕਰ ਜੈਟਿੰਗ ਹੈ ਨਹੀਂ ਸੀ, ਕੋਈ ਇੱਥੇ ਗੱਡੀਆਂ ਹੈ ਨਹੀਂ ਸੀ। ਈਵਨ ਆਹ ਰੋਡ ਦਾ ਬੁਰਾ ਹਾਲ ਸੀ। ਅੱਜ ਦੇਖੋ ਕਿੱਡੇ ਵੱਡੇ ਵੱਡੇ ਸ਼ੈੱਡ ਪੈ ਚੁੱਕੇ ਨੇ। ਦੇਖੋ, ਜਿਹੜਾ ਡਿਵੈਲਪਮੈਂਟ ਹੁੰਦੀ ਹੈ ਉਹ ਹੁੰਦੀ ਹੈ ਸਾਡੇ ਫੰਡਾਂ ਨਾਲ, ਜਿਹੜਾ ਲੋਕ ਟੈਕਸ ਭਰਦੇ ਆ। ਪੰਜਾਹ ਪਰਸੈਂਟ ਟੈਕਸ ਪੰਜਾਬ ਸਰਕਾਰ ਨੂੰ ਜਾਂਦਾ ਹੈ, ਪੰਜਾਹ ਪਰਸੈਂਟ ਟੈਕਸ ਸੈਂਟਰ ਗੌਰਮੈਂਟ ਨੂੰ ਜਾਂਦਾ ਹੈ। ਸਾਡੇ ਕੋਲੇ ਸੈਂਟਰ ਗੌਰਮੈਂਟ ਤੋਂ ਵੀ ਪੈਸਾ ਡਿਵੈਲਪਮੈਂਟ ਲਈ ਆਉਂਦਾ ਹੈ ਔਰ ਸਾਡੇ ਕੋਲ ਪੰਜਾਬ ਸਰਕਾਰ ਤੋਂ ਵੀ ਡਿਵੈਲਪਮੈਂਟ ਲਈ ਪੈਸਾ ਆਉਂਦਾ ਹੈ। ਸੋ ਇਸ ਕਰਕੇ
ਸਰ, ਇਹ ਕੋਈ ਮਤਾ ਪਾਇਆ ਗਿਆ ਕਿ ਨਗਰ ਕੌਂਸਲ ਨੂੰ ਨਵੀਂ ਕਰਨੀ
ਕਾਹਦੇ ਲਈ ਜੀ?
ਦਫ਼ਤਰ ਜੋ ਅਹ, ਟੁੱਟ ਭੱਜ
ਹਾਂ, ਇਹਦੇ ਲਈ ਅਸੀਂ ਮਤਾ ਪਾ ਚੁੱਕੇ ਹਾਂ। ਜਿੱਥੇ ਸਾਡੇ ਮਿਊਨਿਸਪਲ ਕਮੇਟੀ ਦੇ ਕੁਆਟਰ ਹੋਇਆ ਕਰਦੇ ਸੀ ਰੈਜ਼ੀਡੈਂਸ, ਉੱਥੇ ਅਸੀਂ ਮਤਾ ਪਾਇਆ ਸੀ ਕਿ ਤਿੰਨ ਮੰਜ਼ਿਲਾਂ ਉੱਥੇ ਬਣਾਈਆਂ ਜਾਣ। ਇਹਦੀ ਰਿਪੇਅਰ ਵੀ ਕੀਤੀ ਹੈ, ਨਿਗਾਹ ਮਾਰ ਲਓ, ਉਹਦੀ ਰਹਿ ਗਈ। ਬਾਕੀ ਕਮਰਿਆਂ 'ਚ ਵੀ ਕੀਤੀ ਹੈ, ਪੇਂਟ ਵੀ ਕਰਾਇਆ ਹੈ, ਬਾਥਰੂਮਾਂ ਦੇ ਵਿੱਚ ਸੁਧਾਰ ਕੀਤਾ। ਉਹ ਜਿੱਥੇ ਜਿੱਥੇ ਪੈਸੇ ਲੱਗਦੇ ਸੀ ਲਾਏ ਨੇ।
ਨਹੀਂ ਤੁਸੀਂ ਇਹ ਕੋਈ ਨਹੀਂ ਬੋਲਿਆ ਕਿ ਮਤਲਬ ਮੀਟਿੰਗ ਦੇ ਪਿੱਛੇ ਮੁੱਦੇ ਪਿੱਛੇ ਪਹਿਲਾਂ ਉਹ ਗੱਲ ਤੋਂ ਬਾਅਦ
ਪਰ ਇਹਦੇ ਲਈ ਕੁਰਸੀਆਂ ਵੀ ਅਸੀਂ ਨਵੀਆਂ ਮੰਗ ਕੀਤੀ ਹੈ, ਉਹ ਪਾਸ ਕੀਤਾ ਹੋਇਆ।
ਪਰੰਤੂ ਫੰਡ ਪੈਸਾ ਆ ਜਾਊਗਾ ਤਾਂ ਉਹਦੇ ਤੇ ਲਾ ਦਿੱਤਾ ਜਾਊ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕਹਿੰਦਾ ਪ੍ਰਧਾਨ ਕਬਜ਼ੇ ਕਰਾ ਰਿਹਾ। ਜਦੋਂ ਪ੍ਰਧਾਨ ਨੇ ਦੁਕਾਨਾਂ ਤੋਂ ਬਿਨਾਂ ਲੋਕਾਂ ਨੇ।
ਸਰ, ਕੀ ਨਗਰ ਕੌਂਸਲ ਜਿਵੇਂ ਹੁਣ ਵਾਰ-ਵਾਰ ਛੱਪੜ ਨੂੰ ਅੱਗ ਲਾਈ ਜਾਂਦੀ ਹੈ, ਇਹਦੀ ਤੁਹਾਡੀ ਵੀ ਰਿਹਾਇਸ਼ ਨੇੜੇ ਆ, ਮੇਰੀ ਵੀ ਰਿਹਾਇਸ਼ ਨੇੜੇ ਆ, ਤੇ ਇਹ ਗੱਲਾਂ ਸਾਹਮਣੇ ਆਈਆਂ, ਕੀ ਉਹਨਾਂ ਦਾ ਪ੍ਰਦੂਸ਼ਣ ਦਾ ਜਾਂ ਕੋਈ ਹੋਰ ਚਲਾਨ ਵਗੈਰਾ ਕੀਤਾ ਜਾਊਗਾ ਲੋਕਾਂ ਦਾ, ਜਿਹੜੇ ਇੱਕ ਤਾਂ ਆਬਾਦੀ ਦੇ ਵਿੱਚ ਕੂੜਾ ਸੁੱਟਦੇ ਆ, ਇੱਕ ਨੰਬਰ ਦੋ ਉਹ ਅੱਗ ਲਾ ਕੇ ਛੱਪੜ ਨੂੰ ਅਹ ਮਤਲਬ ਕਿ ਪ੍ਰਦੂਸ਼ਣ ਫੈਲਾਉਂਦੇ ਆ?
ਦੁਕਾਨਾਂ ਬਣਾ ਲਈਆਂ, ਪ੍ਰਧਾਨ ਚਿੱਠੀ ਕਰਦਾ ਤਾਂ ਪ੍ਰਧਾਨ ਨੂੰ ਠੀਕ ਕਰਦਾ। ਉੱਥੇ ਡਰਾਈਵਰ ਆਪਦੇ ਵੱਲ ਜਾਣਾ। ਉਹਨੇ ਆਏ
ਮੇਰੇ ਗਲੇ ਦੀ ਖਰਾਬੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਆਪਾਂ ਸ਼ਾਰਟ ਗੱਲ ਕਰਦੇ ਹਾਂ। ਦੋ ਹਜ਼ਾਰ ਇੱਕੀ ਵਿੱਚ ਕਮੇਟੀ ਬਣੀ, ਦੋ ਹਜ਼ਾਰ ਬਾਈ ਦੇ ਵਿੱਚ ਪੰਜ ਕਿੱਲੇ ਜਗ੍ਹਾ ਲੈਣ ਲਈ ਇਸ ਹਾਊਸ ਵੱਲੋਂ ਮਤਾ ਲਿਆਂਦਾ ਗਿਆ ਸੀ ਆ ਮੇਰੇ ਸਾਥੀਆਂ ਵੱਲੋਂ। ਉਹ ਮਤਾ ਪੰਜਾਬ ਸਰਕਾਰ ਵੱਲੋਂ ਪਾਸ ਕੀਤਾ ਗਿਆ ਸੀ। ਜਗ੍ਹਾ ਦੀ ਆਫਰ ਵੀ ਆਈ, ਅਖਬਾਰਾਂ ਵਿੱਚ ਵੀ ਦਿੱਤਾ ਗਿਆ, ਪੇਪਰ ਵਰਕ ਸਾਰਾ ਹੋਇਆ, ਪਰੰਤੂ ਅਫਸਰਾਂ ਦੀ ਸਹਿਯੋਗ ਨਾ ਹੋਣ ਕਰਕੇ ਜਾਂ ਕੀ ਕਾਰਨ ਰਹੇ, ਉਦੋਂ ਸਾਨੂੰ ਸਹਿਯੋਗ ਨਹੀਂ ਕੀਤਾ ਗਿਆ, ਉਹਦੇ ਕਰਕੇ ਅਸੀਂ ਜਗ੍ਹਾ ਨਹੀਂ ਲੈ ਚੁੱਕੇ। ਉਦੋਂ ਉਹਨਾਂ ਨੇ ਉਨੱਤੀ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ। ਅੱਜ ਮਾਰਕੀਟ ਦਾ ਮੁੱਲ ਸੱਠ ਲੱਖ ਤੋਂ ਵੀ ਤਾਂ ਹੈ। ਤਾਂ ਮੈਂ ਮਾਨਯੋਗ ਡੀਸੀ ਸਾਹਿਬ ਦੇ, ਮਾਨਯੋਗ ਏਡੀਸੀ ਸਾਹਿਬ ਦੇ, ਮਾਨਯੋਗ ਸਪੀਕਰ ਸਾਡੇ ਕੋਟਕਪੂਰਾ ਦੇ ਐਮਐਲਏ ਸਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦੇ ਧਿਆਨ 'ਚ ਵੀ ਜਗ੍ਹਾ ਸੰਬੰਧੀ ਪਹਿਲਾਂ ਵੀ ਲਿਆ ਚੁੱਕਾ ਹੈ ਕਈ ਵਾਰ, ਤਾਂ ਹੁਣ ਅਸੀਂ ਦੁਬਾਰਾ ਵੀ ਉਹਦੇ ਤੇ ਕੰਮ ਕਰ ਰਹੇ ਹਾਂ ਅਤੇ ਅਖਬਾਰਾਂ ਨੂੰ ਵੀ ਦਿੱਤਾ ਹੈ। ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਕਿ ਕੋਈ ਨਗਰ ਕੌਂਸਲ ਨੂੰ ਚਾਰ ਜਾਂ ਪੰਜ ਕਿੱਲੇ ਸ਼ਹਿਰ ਤੋਂ ਬਾਹਰ, ਲਾਲ ਲਕੀਰ ਤੋਂ ਬਾਹਰ, ਪਿੰਡਾਂ ਦੀ ਲਾਲ ਲਕੀਰ ਤੋਂ ਬਾਹਰ ਜੇ ਕੋਈ ਜਗ੍ਹਾ ਦੇਣੀ ਚਾਹੁੰਦਾ ਤਾਂ ਨਗਰ ਕੌਂਸਲ ਉਹ ਖਰੀਦਣ ਲਈ ਤਿਆਰ ਹੈ, ਤਾਂ ਜੋ ਉੱਥੇ ਅਸੀਂ ਜਿਹੜੇ ਕੂੜੇ ਦੀ ਸੈਗਰੀਗੇਸ਼ਨ ਜਿਹੜੀ ਹੈ ਉਹ ਕਰ ਸਕੀਏ। ਕਿਉਂਕਿ ਹੁਣ ਸਾਡੇ ਕੋਲ ਇੱਕ ਕਿੱਲਾ ਜਗ੍ਹਾ ਹੈ ਜਿਹੜੀ ਮੁਕਤਸਰ ਰੋਡ ਤੇ ਹੈ, ਉੱਥੇ ਸੈਗਰੀਗੇਸ਼ਨ ਪ੍ਰੋਪਰ, ਕਿਉਂਕਿ ਵੀਹ ਟਰਾਲੀਆਂ ਕੂੜਾ ਰੋਜ਼ ਬਣਦਾ ਤੇ ਸੈਗਰੀਗੇਸ਼ਨ ਹੋ ਨਹੀਂ ਸਕਦੀ। ਸੈਗਰੀਗੇਸ਼ਨ ਲਈ ਵੀ ਮੈਂ ਮਾਨਯੋਗ ਐਮਡੀ ਸਾਹਿਬ ਨੂੰ ਪੱਤਰ ਵੀ ਲਿਖਿਆ, ਮਾਨਯੋਗ ਡੀਸੀ ਸਾਹਿਬ ਨੂੰ ਪੱਤਰ ਲਿਖਿਆ। ਔਰ ਇਹਦੇ ਨਾਲ ਨਾਲ ਆਹ ਮੇਰੇ ਕੌਂਸਲਰ ਸਾਥੀ ਹੈ ਜੋਸ਼ੀ ਜੀ, ਉਹ ਕਹਿ ਰਹੇ ਸੀ ਕਬਜ਼ੇ ਬਾਰੇ ਵੀ ਤੁਸੀਂ ਕਬਜ਼ਾ ਕਰਾ ਰਹੇ ਹੋ। ਡਰੇਨ ਜਿਹੜੀ ਕਬਜ਼ਾ ਹੈ ਇਸ ਸੰਬੰਧੀ ਗੱਲ ਕਰ ਰਹੇ ਸੀ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ। ਜਿਹੜੀ ਡਰੇਨ ਹੈ, ਪੁਰਾਣੀ ਡਰੇਨ ਤੋਂ ਲੈ ਕੇ ਨਵੀਂ ਡਰੇਨ ਤੱਕ ਡਰੇਨ ਖਾਲੀ ਹੋਈ ਹੈ। ਉੱਥੇ ਦੋ ਘਰਾਂ ਨੇ ਆਪਦੇ ਗੇਟ ਕੱਢ ਲਏ। ਮੇਰੇ ਵੱਲੋਂ ਚਿੱਠੀ ਮਾਨਯੋਗ ਡੀਸੀ ਸਾਹਿਬ, ਮਾਨਯੋਗ ਈਓ ਸਾਹਿਬ ਨੂੰ ਲਿਖੀ ਜਾ ਚੁੱਕੀ ਹੈ, ਮੈਂ ਉਹਦੀ ਕਾਪੀ ਤੁਹਾਨੂੰ ਦੇ ਦਿੰਦਾ ਵੀ ਇਹਦਾ ਕਬਜ਼ਾ ਰੋਕਿਆ ਜਾਵੇ, ਕਿਉਂਕਿ ਨਗਰ ਕੌਂਸਲ ਦੀ ਜਾਇਦਾਦ ਹੈ, ਇਹਦਾ ਕਬਜ਼ਾ ਰੋਕਿਆ ਜਾਣਾ ਬਣਦਾ ਹੈ। ਔਰ ਜੇ ਛੱਪੜ ਦੇ ਕਿਸੇ ਨੇ ਕਬਜ਼ੇ ਕੀਤੇ ਨੇ ਤਾਂ ਉਹ ਵੀ ਮੇਰੇ ਵੱਲੋਂ ਪ੍ਰੋਪਰ ਡੀਸੀ ਸਾਹਿਬ ਦੇ, ਈਓ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਸਮੇਂ ਸਮੇਂ ਤੇ, ਕਿਉਂਕਿ ਉਹਦੀ ਜਿਹੜੀ ਮਾਲਕੀ ਹੈ ਉਹਦੀ ਮਾਲ ਵਿਭਾਗ ਦੀ ਹੈ, ਤਾਂ ਮਾਲ ਵਿਭਾਗ ਨੇ ਉਹਦੇ ਤੇ ਸਮੇਂ ਸਮੇਂ ਤੇ ਕੰਮ ਕੀਤਾ ਵੀ ਹੈ, ਢਾਏ ਵੀ ਹੈ, ਪਰੰਤੂ ਜਿਹਦਾ ਲੈਂਟਰ ਪੈ ਜਾਂਦਾ ਹੈ, ਫਿਰ ਉਹ ਕੋਰਟ ਦਾ ਹਿੱਸਾ ਬਣ ਜਾਂਦਾ ਹੈ, ਕਿਉਂਕਿ ਹਰ ਬੰਦੇ ਨੂੰ ਆਪਦੀ ਲੜਾਈ ਲੜਨ ਦਾ ਹੱਕ ਹੈ।
ਚੰਡੀਗੜ੍ਹ ਪਾਰਕ ਦੀ ਸਫਾਈ ਕਰਾਉਣ ਦੀ ਬਜਾਏ ਉੱਥੇ ਪਹਾੜ ਬਣਾ ਦੇ ਉਹਦੇ ਜਿਹੜੇ ਕੂੜੇ ਦੇ, ਕੀ ਕਹੋਗੇ ਇਹਦੇ ਬਾਰੇ?
ਉਹਦੇ 'ਚ ਹਾਊਸ ਤੋਂ ਮਨਜ਼ੂਰੀ ਨਹੀਂ ਲਈ ਗਈ।
ਜੀ।
ਠੀਕ ਹੈ, ਤਾਂ ਉਹਦੇ ਵਿੱਚ ਸਾਡੇ ਸਪੀਕਰ ਸਾਹਿਬ ਚਾਹੁੰਦੇ ਸੀ ਵੀ ਇਸ ਤਰੀਕੇ ਨਾਲ ਉਹਨਾਂ ਨੂੰ ਗਾਈਡ ਕੀਤਾ ਗਿਆ ਵੀ ਇਹਦੇ 'ਚ ਪਾਣੀ ਨਿਕਲ ਸਕਦਾ ਹੈ, ਤਾਂ ਕਰਕੇ ਉਹਨਾਂ ਨੇ ਇਹਨੂੰ ਕਰ ਦਿੱਤਾ।
ਉਹ ਤਾਂ ਉਸ ਏਰੀਆ ਦਾ ਹੋਰ ਬੁਰਾ ਹਾਲ ਕਰਤਾ, ਪਹਾੜ ਬਣ ਗਏ ਵੱਡੇ ਵੱਡੇ ਕੂੜੇ ਦੇ।
ਮੇ- ਉਹਦੇ 'ਚ ਹਾਊਸ ਦੀ ਕੋਈ ਮਨਜ਼ੂਰੀ ਨਹੀਂ ਹੈ।
ਲੈ ਕੇ ਵਾਰਡਬੰਦੀ ਸੰਬੰਧੀ ਕਿੱਦਾਂ ਦੇ ਜਿਹੜੇ ਕੰਮ
ਅ, ਵਾਰਡਬੰਦੀ ਅ, ਦੇ ਸੰਬੰਧ ਵਿੱਚ ਮੇਰੇ ਧਿਆਨ 'ਚ ਆਇਆ ਹੈ ਕਿ ਅ, ਅ, ਉਹਦੇ ਵਿੱਚ ਕੁਝ ਦਰੁਸਤੀ ਕਰਨ ਦੀ ਲੋੜ ਹੈ। ਸੋ ਅ, ਮੈਂ ਆਪਣੇ ਵੱਲੋਂ ਕੋਈ ਜਿਹੜੀਆਂ ਆਬਜੈਕਸ਼ਨਸ ਭੇਜਤੀਆਂ ਔਰ ਅ, ਦਰੁਸਤੀ ਅ, ਜ਼ਰੂਰ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਅ, ਜਿਹੜੀ ਹੈ ਉਹ- ਉਹਦੇ 'ਚ ਅਸੁਵਿਧਾ ਹੋਵੇ, ਅ, ਵੱਧ ਤੋਂ ਵੱਧ ਸਹੂਲਤ ਹੋਵੇ। ਸੋ ਉਹਨੂੰ ਅ, ਦਰੁਸਤ ਕਰਵਾ ਲਿਆ ਜਾਏਗਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਵੀ ਇਸ ਵਾਰ ਜਿਹੜੀਆਂ ਵੋਟਾਂ ਨੂੰ ਲੈ ਕੇ ਨਾ ਉਹ ਕਾਫੀ ਲੋਕਾਂ 'ਚ ਪਰੇਸ਼ਾਨੀ ਰਹੀ ਹੈ ਜਿਹੜੀ ਹੈਗੀਆਂ ਵੋਟਰ ਸੂਚੀਆਂ ਨੂੰ ਲੈ ਕੇ।
ਅ, ਇਸ ਵਾਰ ਉਹਦਾ ਪੂਰਾ ਧਿਆਨ ਰੱਖਿਆ ਜਾਏਗਾ।
ਕੋਈ ਵਾਰਡ ਵਧਾਏ ਵੀ ਗਏ ਆ ਜੀ?
ਨਹੀਂ, ਵਾਰਡ ਉਨੇ ਹੀ ਰਹੇਗੇ ਅ, ਔਰ ਇਹਦੇ 'ਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਉਹ ਦੂਰ ਕਰਤੀਆਂ ਜਾਣਗੀਆਂ। ਠੀਕ।